ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ 'ਚ। ਸੋ ਅੱਜ ਸਾਡੇ ਵਿਹੜੇ 'ਚ ਹੈਗਾ ਵਿਆਹ। ਸੋ ਜੋਤਮਾਨ ਦਾ ਜਿਹੜੇ ਨਾਲ ਤਾਂ ਹਰਿੰਦਰ, ਉਦੋਂ ਦੇਖਿਆ ਹੋਣਾ ਬਲੌਗ 'ਚ, ਉਹਦਾ ਵਿਆਹ ਹੈ ਜੀ। ਆਓ ਲੈ ਚਲੀਏ ਜੀ ਉਹਦੇ ਘਰੋਂ ਤੁਹਾਨੂੰ, ਆਜੋ। ਇਹ ਆ ਦੇਖੋ ਜੀ, ਇਹ ਲਓ ਜੀ, ਆ ਰੁਕ ਜਾ, ਇਹ ਵਿਆਹ ਵਾਲਾ ਮੁੰਡਾ ਆ ਗਏ। ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ। ਇਹ ਬੰਦੇ ਦਾ ਜਮਾਈਆਂ ਹੈ ਜੀ।
ਆਣਾ ਹੀ ਤੁਸੀਂ ਸਾਰਿਆਂ ਨੂੰ,
ਅਸੀਂ ਮੈਂ ਤਾਂ ਆ ਗਏ, ਬਾਕੀ ਆਉਂਗੇ ਸਾਰੇ ਸਾ- ਸਾਰੇ ਜਣੇ ਆ ਜਾਓ ਜੀ।
ਸਾਰਿਆਂ ਨੂੰ ਕਹਿ ਦੇ,
ਇੱਧਰ ਲੱਗੇ ਵੇ ਹਲਵਾਈ, ਪਾਲਕ ਗੋਗਲੇ ਬਣਨ ਲੱਗੇ। ਲੈ ਇੱਧਰ ਸੱਤੀ ਨੂੰ ਡੈਕੋਰੇਸ਼ਨ ਕੀਤੀ ਵੀ।
ਇੰਡੀਆ ਗੇਟ ਬਣਾਇਆ ਵਾ।
ਅਸ਼ੋਕ ਇੰਡੀਆ ਗੇਟ, ਇੰਡੀਆ ਗੇਟ ਬਣ ਗਿਆ। ਲਓ ਜੀ, ਟੈਂਟ ਦਾ ਸਮਾਨ ਉੱਧਰ ਹੈ। ਇਹ ਸਾਡੇ ਪੇਂਟਰ। ਇੱਧਰ ਟੈਂਟ ਦੀ ਜਗ੍ਹਾ, ਇੱਥੇ ਟੈਂਟ ਲੱਗੂਗਾ। ਬਾਕੀ ਕੁਰਸੀ ਮੈਂ ਘਰਾਂ ਨੇ ਦੇ ਘਰ ਵੀ ਰੱਖਣੀ ਹੈ, ਇੱਧਰ ਲਿਆਏ ਤੇ ਪਹਿਲਾਂ ਇਹ ਟੈਂਟ ਦਾ ਸਮਾਨ। ਵਾਹ ਜੀ ਵਾਹ, ਵੀਰਾ ਜੀ। ਤਾਂ ਬਈ ਮਾਈਆਂ ਇੱਥੇ ਲਾਣਾ ਹੁੰਦਾ, ਰੈਡੀ ਹੁੰਦਾ। ਲਓ ਬਈ, ਹੁਣ ਕਹਿ ਰਿਹਾ ਕਿ ਤੇਰਾ
ਹੂੰ ਮੇਰਾ ਮਾਈਆਂ ਰਹਿ ਗਿਆ।
ਮਾਈਆਂ ਰਹਿ ਗਿਆ ਬਸ। ਠੀਕ ਹੈ। ਅੱਜ ਬਣਾਤੇ ਜੀ ਗੋਗਲੇ, ਗੋਗਲੇ ਬਣਾਤੇ। ਹੂੰ, ਠੀਕ ਹੈ, ਗੋਗਲੇ ਅਰੇ ਨਹੀਂ ਯਾਰ, ਮੱਥਾ ਟੇਕਣਾ। ਠੀਕ ਹੈ ਬਈ, ਵਿਆਹ ਵਾਲਾ ਘਰ। ਇੱਧਰ ਜੋਤਮਾਨ, ਜੋਤਮਾਨ ਆ ਗਿਆ ਜੀ।
Best friend
best friend, best, ਜ਼ਿਆਦਾ ਬੈਸਟ ਫਰੈਂਡ ਹੈ ਜੀ। ਕਹਿੰਦਾ ਜੇ ਨਾ ਵਿਆਹ ਨੂੰ ਆਇਆ ਤਾਂ ਹੈ
ਵਿਆਹ ਨਹੀਂ ਕਰਾਉਣਾ।
ਮੈਂ ਵਿਆਹ ਹੀ ਨਹੀਂ ਕਰਨਾ ਕਹਿੰਦਾ। ਠੀਕ ਹੈ, ਠੀਕ ਹੈ, ਠੀਕ ਹੈ।
ਨੌਕਰੀ ਬਥੇਰੀ ਹੈ, ਕਰੋਕਰੀ ਸਾਰੀ।
ਲਓ ਜੀ, ਛਤਰੀਆਂ ਲਾਤੀਆਂ, ਛਤਰੀਆਂ ਲੱਗ ਗਈ ਛਤਰੀ। ਠੀਕ ਹੈ ਜੀ। ਜੋਗੀ ਨੇ ਮੈਸਾਂ ਨਲਾਤੀ ਸਾਰੀਆਂ। ਠੀਕ ਹੈ। ਲਓ ਜੀ, ਮੈਸਾਂ ਲਾ ਕੇ ਵਿਹਲਾ ਹੋ ਗਿਆ। ਇੱਕ ਲਾ ਕੇ ਚਲੇ ਗਏ, ਡੈਕੋਰੇਸ਼ਨ ਕਰਤੀ ਨਹੀਂ। ਮਾਈਆਂ ਲੱਗਣਾ ਕਹਿੰਦੇ ਇੱਥੇ। ਲਓ ਬਈ, ਠੀਕ ਹੈ। ਇਹ ਇੱਧਰ ਦੇਖੋ ਜੀ, ਸਾਡੇ ਮਾਮੇ ਦਾ ਮੁੰਡਾ ਬਜਰੂਰ ਤੋਂ। ਸਤਿ ਸ੍ਰੀ ਅਕਾਲ ਜੀ। ਦੇਖਦੇ ਨਹੀਂ ਹੈਗੇ ਹੁਣ ਜੇ ਵਿਆਹ ਹੋ ਗਿਆ, ਹੁਣ ਦਿਨ ਦੇਖਦਾ ਏ।
ਨਾ ਨਾ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਜੀ?
ਇਹ ਸਮੂਹ ਇਹ ਕਿਹੜੀ ਫੈਮਿਲੀ ਇਹ? ਇੰਸਟਾ ਫੈਮਿਲੀ, ਸਮੂਹ ਭੱਠਲ ਫੈਮਿਲੀ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਪੱਠਲ ਭੱਠਲ ਫੈਮਿਲੀ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ?
ਵਧੀਆ ਜੀ, ਵਧੀਆ।
ਇਕੱਲੇ ਆ ਗਿਆ ਤੂੰ? ਕਰਦੇ ਨਹੀਂ ਭਾਬੀ?
ਆਈ ਵੀ ਹੈ, ਉਹ ਅੰਦਰ ਲਾ ਲਈ ਅਗਲੇ ਨੇ ਰਸੋਈ 'ਚ ਦੋ ਮਿੰਟ ਬੈਠਣ ਦਿੱਤੀ।
ਠੀਕ ਹੈ, ਠੀਕ ਹੈ। ਇੱਧਰ ਮੋਂਟੀ, ਇਹ ਵੀ ਕਹਿੰਦੇ ਭੱਠਲਾਂ ਦਾ ਮੁੰਡਾ। ਠੀਕ।
ਹਾਂ, ਉੱਥੇ ਚੱਲੋ, ਟੈਂਪੂ ਲਾਇਆ ਹੁਣ ਉਹ ਟੈਂਪੂ ਕਰਨ ਲੱਗਿਆ।
ਚਲੋ ਜੀ, ਇਹ ਹੈ ਜੀ ਵਿਆਹ ਵਾਲਾ ਘਰ। ਅੱਜ ਕੰਮ ਕਰੀ ਜਾ, ਬਾਅਦ ਚੋਂ ਤੈਨੂੰ ਕਹਿਣਾ ਹੈਗਾ ਕੰਮ ਨੂੰ। ਵਿਛਾ ਵਿਛਾ ਦਰੀਆਂ।
ਸਤਨਾਮ ਅੰਕਲ ਬਹਿਰੇ ਨੂੰ ਨੀ ਮੰਨਦਾ, ਕਹਿੰਦਾ ਮੈਂ ਠੇਕੇਦਾਰੀ।
ਕਹਿੰਦਾ ਇਹਨੂੰ ਹੀ ਲਾ ਲੈਣਾ। ਪਰ
ਤੂੰ ਬਹਿ ਜਾ ਜਾ ਕੇ।
ਆ ਵਿਆਹ ਵਾਲਾ ਮੁੰਡਾ ਕਹਿੰਦਾ ਮੈਂ ਕੰਮ ਕਰਾਵਾਂ। ਸਤਿ ਸ੍ਰੀ ਅਕਾਲ। ਬਹਿ ਜਾ ਤੂੰ, ਹੁਣ ਤੇਰਾ ਕੰਮ ਕੋਈ ਨਹੀਂ ਹੈਗਾ। ਹੁਣ ਤੈਨੂੰ ਚੋਪਣ ਆਏ, ਇਹਨੂੰ ਚੋਪਣ ਆਏ ਹੁਣ।
ਕੱਪ ਜੇ ਲਿਆਣੇ ਪੈਣੇ।
ਮੈਂ ਤੇ ਕਹਿੰਦਾ ਮਾਮੇ ਦਾ ਮੁੰਡਾ ਕੰਮ ਕਰਨ ਲੱਗੇ ਪਹਿਲਾਂ ਆਪੇ ਬਹਿਰੇ ਬਣਨਾ ਪੈਂਦਾ।
ਹੋਰ ਹੋਰ ਗਰੁੱਪ ਬਹਿਰਾ ਆਇਆ ਨਹੀਂ ਹੈ।
ਬਹਿਰੇ ਨਹੀਂ ਆਏ ਇਹਨਾਂ ਦੇ ਹੈਂ,
ਪੈਸੇ ਪੈਸੇ ਘੱਟ ਦਿੱਤੇ ਬਹਿਰੇ ਨੂੰ, ਬਹਿਰੇ ਆਏ ਨਹੀਂ ਭਾਈ, ਹੁਣ ਅਸੀਂ ਆਪ ਕੰਮ ਸਾਂਭ ਰਹੇ।
ਆਏ ਨਹੀਂ ਹੈਗੇ। ਬਸ। ਲਓ ਗਾਇਸ, ਪਕੌੜੇ ਖਾ ਲਓ, ਪਕੌੜੇ। ਇੱਕ ਤਾਂ ਬਹਿਰੇ ਨੂੰ ਫੜ ਕੇ ਪੁੱਛੋ ਵੀ ਸਮਾਨ ਸਾਰਾ ਇੱਥੇ ਕਦ ਰੱਖਿਆ। ਵਿਆਹ ਵਾਲਾ ਮੁੰਡਾ ਦਸ ਕੰਮ ਨੂੰ ਲਾਵੇ, ਮੈਂ ਆ ਗਿਆ ਯਾਰ। ਉਹ ਬਾਕੀ ਤੈਨੂੰ ਉੱਥੇ ਟੋਲ ਦੇ ਹੋਰ ਸਮਾਨ।
ਬਸ ਆਪ ਮੈਂ ਭਾਂਡੇ ਪਾ ਜੂਠੀਆਂ ਪਲੇਟਾਂ ਨੂੰ ਆ ਕਰੇਟ ਰੱਖ ਦਈਏ।
ਆਹੋ ਚਲ। ਹਾਂ, ਇਹ ਨਾ ਕਿਸੇ ਨੂੰ ਪੁੱਛਣਾ ਨਹੀਂ ਵਿਆਹ ਦੇ ਬਾਅਦ।
ਤਾਂ ਹੀ ਕਹਿੰਦਾ ਵੀ ਜਦ ਤੱਕ ਇਹ ਵਿਆਹ ਨਹੀਂ ਹੁੰਦਾ ਨਾ, ਜਦ ਤੱਕ ਇਹ ਸਦਾਈ ਦਾ ਕਹਿ ਤੁਹਾਡਾ ਕਹਿਣਾ ਵੀ ਮੈਂ ਨਾ ਤੁਹਾਡਾ
ਹਾਂ, ਹੁਣੇ ਕਰਦਾ ਏ। ਲਓ ਜੀ, ਸਾਰੇ ਜਣੇ ਆ ਗਈਆਂ, ਚਾਹ ਪਾਣੀ ਪੀਂਦੀਆਂ।
ਰੁਕ ਜਾ ਭਾਬੀ, ਤੇਰਾ ਗੱਠ ਉਹ ਦਊਂ, ਤੈਨੂੰ ਹੋਰ ਦਊਂਗੀ।
ਲੈ
ਉਹ ਵੀ ਗਈ। ਉਹਨਾਂ ਨੇ ਤਾਂ ਜੁੱਠੀਆਂ ਪਲੇਟੀਆਂ ਵੀ ਜਾਣ ਕੇ ਨਹੀਂ ਦੇ।
ਇੱਧਰ ਦੇਖੋ ਬਈ, ਉਹ ਫੋਟੋ ਉੱਪਰ ਵਾਲਾ ਹੈ, ਫੋਟੋ ਤਾਂ ਉੱਪਰ ਵਾਲਾ ਹੀ ਹੈ, ਮੈਂ ਫੋਟੋ ਵਾਲਾ ਨਹੀਂ ਨਾ ਹੈਗਾ। ਬੋਲੇ ਜਾਓ, ਬੋਲੇ ਜਾਓ।
ਆਈਫੋਨ ਨਾਲ ਦੀ ਵੀਡੀਓ ਬਣਾਦਾ ਭਾਈ,
ਉਹ ਆ ਗਿਆ ਜੀ ਮੁੰਡਾ, ਫੁੱਲੇ ਨਾ ਸਮਾਏ।
ਖੁਸ਼ੀ ਇਹ ਬਹੁਤ ਹੈ ਬੰਦੇ ਨੂੰ।
ਉਹਦੇ ਵਿਆਹ ਮੁੰਡ ਲੱਗਿਆ, ਭੰਗੜਾ ਪਾ ਦੇ, ਭੰਗੜਾ ਪਾ ਦੇ।
ਲੈ ਆ ਦੇ, ਆ ਦੇ।
ਔਰ ਗਾਣੇ ਲੱਗੇ ਵੇ, ਗਾਣੇ ਲੱਗੇ ਵੇ।
ਹਾਂ। ਆ ਦੇ।
ਆ ਕੀ ਕਰਦਾ?
ਲਓ ਜੀ। ਅੱਧੀ। ਹਾਂ। ਉਹ ਸਾਡੀ ਵੱਡੀ ਤਾਈ। ਇਹ ਬੁਰਸ਼ ਬੁਰਸ਼
ਚੌਂਕੇ ਨਹੀਂ ਆਏ ਯਾਰ।
ਉਹਦੇ ਉਹ ਇਹ ਤਾਂ ਦੇਣਾ ਏ, ਉਹ ਤਾਂ ਉੱਪਰ ਮੂੰਹ ਪਰ, ਮੂੰਹ ਪਰ, ਮੂੰਹ ਪਰ ਫੇਰ।
ਚੌਂਕੇ ਨਹੀਂ ਆਏ।
ਐ ਤਾਂ ਉਹ ਮੂੰਹ ਪਰ ਫੇਰ ਮੂੰਹ ਥੋੜਾ ਥੋੜਾ ਜਿਹਾ। ਆ ਠੀਕ ਹੈ। ਲਓ ਜੀ, ਮੈਂ ਹੁਣੇ ਕੰਮ ਮੁਕਾਇਆ, ਪਰ ਆਹ ਡੈਕੋਰੇਸ਼ਨ ਦੇਖੋ, ਡੈਕੋਰੇਸ਼ਨ ਹੋ ਰਹੀ ਹੈ। ਮੈਨੂੰ ਲੱਗਦਾ ਸਾਰੇ ਚਲੇ ਗਏ। ਅਰੇ ਸਾਫ ਫੜ ਲਿਆ।
ਆ ਆ ਦੇ ਬੰਨੇ ਇੱਥੇ ਬੰਨੇ ਆ ਮੋਟਾ ਨਹੀਂ ਲੱਗਦਾ।
ਠੀਕ ਹੈ, ਠੀਕ ਹੈ। ਹਲੋ, ਡੈਕੋਰੇਸ਼ਨ ਵਾਲੇ ਲੇਟ ਆਏ, ਤੁਸੀਂ ਲੇਟ ਆਏ ਅੱਜ, ਲੇਟ ਹੋ ਗਏ ਤੁਸੀਂ। ਮਾਈਏ ਪਰ ਨਹੀਂ ਨਾ ਆਏ ਹੈਗੇ।
ਉਹ ਬਈ
ਆ ਆਪਣੇ ਕੰਮ ਫੇਰ ਮੁਕਾ ਕੇ ਜਿਹੜੇ ਥੋੜ੍ਹੇ ਬਹੁਤ ਰਹਿੰਦੇ ਤੇ ਤੇ ਹੁਣ ਰਾਤ ਦੀ ਡੈਕੋਰੇਸ਼ਨ ਦੇਖੋ, ਦੇਖੋ ਰਾਤ ਦੀ ਡੈਕੋਰੇਸ਼ਨ ਜਿਹੜੀ ਰਹਿੰਦੀ। ਮੈਂ ਕਿਹਾ ਦੱਸ ਦਈਏ ਤੁਹਾਨੂੰ ਰਾਤ ਦੀ ਡੈਕੋਰੇਸ਼ਨ। ਚੁੰਨੀਆਂ ਚੰਨੀਆਂ ਬੰਨ੍ਹ ਕੇ ਤੇ ਉਹ ਵਾਹ ਜੀ ਵਾਹ, ਵਿਹਲਾ ਕਰਤਾ। ਦੇਖੋ ਜੀ, ਹਰਿੰਦਰ ਹਾਊਸ। ਹਾਂ, ਅੱਛਾ ਅੱਛਾ, ਹਲੋ ਮੈਸੇਜ ਵਿੱਚ, ਹਲੋ ਮੈਸੇਜ ਹੋਈ ਜਾਂਦੇ, ਵਿਆਹ ਵਾਲੇ ਮੈਸੇਜ ਹੋਈ ਜਾਂਦੇ। ਇਹ ਲਓ ਜੀ, ਜੋਤਮਾਨ ਅਰੇ ਇੱਥੇ ਹੈ ਉਹ। ਨਹੀਂ, ਮੇਰੇ ਕਰਕੇ ਮੈਂ ਟੱਕ ਗਈਆਂ।
ਆਹੋ ਤੇ ਉਹ
ਉਹ ਦੱਸ, ਉਹ ਆਰਾਮ ਨਾਲ ਤਾਂ ਖੜੀਆਂ ਤੀਆਂ ਉਹ।
ਆਰਾਮ ਨਹੀਂ, ਆਰਾਮ ਘਰੇ ਸੁੱਤਾ ਪਿਆ ਰੋਟੀ ਖਾ ਕੇ।
ਮੈਂ ਤਾਂ ਇਹ ਆ ਕੇ ਦੱਸਦਾ ਤਾਂ ਵੀ ਲੜੀਆਂ ਦੇਖੋ ਕਿੰਨੀ ਸੋਹਣੀ ਲਾਈਆਂ ਵੀ ਆ, ਤੁਹਾਡੀ ਮੈਸਾਂ ਡਰ ਗਈਆਂ।
ਆਰਾਮ ਘਰੇ ਬੈਠਾ ਰੋਟੀ ਖਾ ਕੇ।
ਆਰਾਮ ਤਾਂ ਘਰ ਹੀ ਬੈਠਾ। ਲੈ ਉਹ ਠੀਕ ਹੈ, ਵਿਆਹ ਵਾਲਾ ਮੁੰਡਾ ਕਿੱਧਰ ਘੁੰਮਦਾ।
ਮੈਂ ਸਤ ਕਰ ਚੱਲਿਆ।
ਮੈਸਾਂ ਮੈਸਾਂ ਦਿਖਾ ਦਈਏ। ਕੋਈ ਸੌਦਾ ਕਿਸੇ ਨੇ ਲੈਣੀ ਹੋਵੇ ਦੇਖ ਲਿਓ।
ਲੋਕ ਤਾਂ।
ਆ ਆ ਗਏ ਜੀ, ਸਤਿ ਸ੍ਰੀ ਅਕਾਲ ਜੀ।
ਫਿਰ ਕੀ ਹੋਇਆ? ਪਨੀਰ ਨਹੀਂ ਖਾਵਾਂਗੇ ਅਸੀਂ ਦੋ ਦਿਨ।
ਮੈਸਾਂ ਫੇਰ ਵੀ ਮੈਸਾਂ ਡਰਦੀਆਂ ਹੈ।
ਮੈਂ ਕਹਿੰਦਾ ਮੈਂ ਸਾਨੂੰ ਦੋ ਦਿਨ ਨਹੀਂ ਖਾਵਾਂਗੇ ਪਨੀਰ। ਫਿਰ ਮੈਂ ਤੁਹਾਡੇ ਕੋਲ ਥੋੜੇ ਅਸੀਂ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ, ਹੋਰ ਜੋ ਤੇ।
ਮਾਸੀ ਦਾ ਮੁੰਡਾ ਜੀ। ਚਲੋ ਜੀ, ਅੱਜ ਦਾ ਬਲੌਗ ਇੱਥੇ ਹੀ ਖਤਮ ਹੁੰਦਾ ਜੀ। ਤੁਹਾਨੂੰ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਦੱਸ ਦਿਓ ਜੀ। ਸੋ ਹੁਣ ਰਾਤ ਹੋ ਗਈ, ਸੋ ਅਸੀਂ ਵੀ ਆਪਣੇ ਘਰਾਂ ਨੂੰ ਚੱਲਦੇ, ਇੱਥੇ ਕੰਮ ਕੋਈ ਨਹੀਂ ਹੈਗਾ ਹੁਣ। ਤੁਹਾਨੂੰ ਰਾਤ ਦੀ ਡੈਕੋਰੇਸ਼ਨ ਜਿਹੜੀ ਦੱਸਣੀ ਤੀ ਇਹ ਹੈ ਉਹ, ਠੀਕ ਹੈ ਜੀ। ਸੋ ਅਗਲਾ ਬਲੌਗ ਛੇਤੀ ਆਉਂਗਾ ਲੈ ਕੇ ਵਿਆਹ ਦਾ, ਮੇਲ ਗੇਲ ਦਾ। Channel subscribe.